ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਕੱਲ ਦਿੱਲੀ ਦੇ ਵਿੱਚ Arvind kejriwal ਦੇ ਨਾਲ ਮੁਲਾਕਾਤ ਹੁੰਦੀ ਆ, ਮੀਟਿੰਗ ਹੁੰਦੀ ਆ। ਇਸ ਮੀਟਿੰਗ ਦੇ ਅੰਦਰ ਕੀ ਕੁਝ ਹੋਇਆ ਏ, Arvind kejriwal ਦੇ ਵੱਲੋਂ ਵਿਧਾਇਕਾਂ ਨੂੰ ਕੀ ਕੁਝ ਕਿਹਾ ਗਿਆ ਏ ਤੇ ਦੂਸਰੇ ਪਾਸੇ ਵਿਧਾਇਕਾਂ ਦੇ ਵੱਲੋਂ Arvind kejriwal ਨੂੰ ਕੀ ਕੁਝ ਕਿਹਾ ਗਿਆ ਏ। ਮੁੱਖ ਮੰਤਰੀ Bhagwant Mann ਦੀ ਇਸ ਪੂਰੀ ਮੀਟਿੰਗ ਦੇ ਵਿੱਚ ਕੀ ਭੂਮਿਕਾ ਰਹੀ ਆ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਪ੍ਰਧਾਨ ਅਮਨ ਅਰੋੜਾ ਆਖਰਕਾਰ ਇਸ ਮੀਟਿੰਗ ਦੇ ਵਿੱਚ ਕੀ ਸੂਤਰਧਾਰ ਬਣੇ ਨੇ ਜਾਂ ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਰੋਲ ਅਦਾ ਕੀਤਾ ਗਿਆ ਤੇ ਉਹਨਾਂ ਨੂੰ ਕਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਹੈ, ਇਸ ਦੇ ਬਾਬਤ ਆਪਾਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। 8 ਫਰਵਰੀ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦਾ ਨਤੀਜਾ ਆਉਂਦਾ ਹੈ ਤੇ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ। ਇਸ ਨੇ ਇੱਕ ਪਾਸੇ ਤਾਂ ਤੀਸਰੀ ਵਾਰ ਸਰਕਾਰ ਬਣਾਉਣ ਦਾ ਸੁਪਨਾ ਬੁਣਿਆ ਹੋਇਆ ਸੀ, ਪਰ ਉਸ ਦੀ ਹਾਰ ਇਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਸੀ ਕਿ ਜੋ ਆਮ ਆਦਮੀ ਪਾਰਟੀ ਦੀ ਇੱਕ ਸਰਕਾਰ ਸਿਰਫ ਪੰਜਾਬ ਦੇ ਵਿੱਚ ਆ, ਉੱਥੇ ਵੀ ਰੱਦੋ ਬਦਲ ਹੋ ਸਕਦਾ ਹੈ। ਮੁੱਖ ਮੰਤਰੀ Bhagwant Mann ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ Arvind kejriwal Punjab ਵਿੱਚ ਜਾ ਕੇ ਸੁਪਰ ਸੀਐਮ ਜਾਂ ਫਿਰ ਸੀਐਮ ਬਣ ਸਕਦੇ ਆਏ। ਇਹ ਇਲਜ਼ਾਮ ਲਗਾਤਾਰ ਵਿਰੋਧੀ ਧਿਰ ਦੇ ਵੱਲੋਂ ਲਗਾਏ ਜਾਂਦੇ ਨੇ। ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਮਨਜਿੰਦਰ ਸਿੰਘ ਸਿਰਸਾ ਹੋਣ, ਉਹ ਲਗਾਤਾਰ ਇਹ ਗੱਲ ਕਹਿੰਦੇ ਨੇ ਕਿ Arvind kejriwal Punjab ਦੇ ਵਿੱਚ ਆ ਕੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਪ੍ਰਤਾਪ ਸਿੰਘ ਬਾਜਵਾ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਸਾਡੇ ਨਾਲ ਜੋ ਆਮ ਆਦਮੀ ਪਾਰਟੀ ਦੇ 30 ਵਿਧਾਇਕ ਸੰਪਰਕ ਵਿੱਚ ਨੇ। ਤਾਂ ਕੱਲ ਦਿੱਲੀ ਦੇ ਵਿੱਚ ਜੋ Kapurthala house ਆ, ਜੋ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਆ, ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਆਪਣੇ ਸਾਰੇ ਵਿਧਾਇਕਾਂ ਨੂੰ ਬੁਲਾਇਆ ਗਿਆ ਸੀ। 11 ਵਜੇ ਮੀਟਿੰਗ ਹੋਣੀ ਸੀ, ਪਰ ਸਾਰੇ ਵਿਧਾਇਕ ਤਕਰੀਬਨ 10:30 ਵਜੇ ਜਾ ਕੇ ਕੁਰਸੀਆਂ ਦੇ ਉੱਪਰ ਬੈਠ ਗਏ ਸੀ, ਪਰ Arvind kejriwal ਤਕਰੀਬਨ 1 ਘੰਟਾ ਦੇਰੀ ਦੇ ਨਾਲ ਇਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ। ਵਿਧਾਇਕਾਂ ਦੇ ਨਾਲ ਸੰਦੀਪ ਪਾਠਕ, ਮੁੱਖ ਮੰਤਰੀ Bhagwant Mann, ਅਮਨ ਅਰੋੜਾ ਤੇ Arvind kejriwal ਇਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ। ਸਭ ਤੋਂ ਪਹਿਲਾਂ ਜੋ ਸੰਦੀਪ ਪਾਠਕ ਨੇ ਉਹ ਬੋਲਦੇ ਨੇ, ਉਸ ਤੋਂ ਬਾਅਦ ਮੁੱਖ ਮੰਤਰੀ Bhagwant Mann 2 ਤੋਂ ਲੈ ਕੇ 2.5 ਮਿੰਟ ਬੋਲਦੇ ਨੇ ਤੇ Arvind kejriwal ਤਕਰੀਬਨ 5 ਮਿੰਟਾਂ ਤੱਕ ਬੋਲਦੇ ਨੇ। ਇਹ ਪੂਰੀ ਮੀਟਿੰਗ ਕਿਹਾ ਜਾਂਦਾ ਹੈ ਕਿ 15 ਤੋਂ ਲੈ ਕੇ 30 ਮਿੰਟਾਂ ਤੱਕ ਹੀ ਚੱਲਦੀ। ਇਹਦੇ ਵਿੱਚ Arvind kejriwal ਦਾ ਕਹਿਣਾ ਹੁੰਦਾ ਹੈ ਕੋਈ ਗੱਲ ਨਹੀਂ, ਜੇਕਰ ਆਪਾਂ ਦਿੱਲੀ ਹਾਰ ਗਏ, ਹੁਣ ਆਪਾਂ ਪੰਜਾਬ ਦੇ ਵਿੱਚ ਜਾ ਕੇ ਕੰਮ ਕਰਨਾ ਹੈ, ਆਪਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੈ। ਜੇਕਰ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਆ, Arvind kejriwal ਦਾ ਕਹਿਣਾ ਸੀ ਜੇਕਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕੋਈ ਵੀ ਦਿੱਕਤ ਆਉਂਦੀ ਆ, ਉਹਨਾਂ ਦੀ ਗੱਲ ਕੋਈ ਅਫਸਰ ਨਹੀਂ ਸੁਣਦਾ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ, ਮੈਂ ਤੁਹਾਡੀ ਸਮੱਸਿਆ ਦਾ ਹੱਲ ਕਰਾਂਗਾ। ਤੁਹਾਡੇ ਸਾਰਿਆਂ ਦੇ ਮੋਬਾਈਲ ਨੰਬਰ ਮੇਰੇ ਕੋਲ ਸੇਵ ਨੇ, ਤੁਹਾਨੂੰ ਹੁਣ ਮੇਰੇ ਨਾਲ ਰਾਬਤਾ ਕਰਨ ਦੇ ਵਿੱਚ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਮੈਂ ਹੁਣ ਖੁਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਤੌਰ ਤੇ ਹੀ ਜੋ ਪੰਜਾਬ ਦੇ ਵਿੱਚ ਸਾਰੀ ਸਰਕਾਰ ਨੂੰ ਦੇਖਾਂਗਾ। ਤਾਂ ਇਹ ਉਹਨਾਂ ਦੇ ਸ਼ਬਦ ਹੁੰਦੇ ਨੇ ਜੋ ਉੱਥੋਂ ਮੀਟਿੰਗ ਦੇ ਵਿੱਚੋਂ ਨਿਕਲ ਕੇ ਖਬਰਾਂ ਹੁਣ ਸਾਹਮਣੇ ਆ ਰਹੀਆਂ ਨੇ। ਉਹਨਾਂ ਨੇ ਮੁੱਖ ਮੰਤਰੀ Bhagwant Mann ਦੀ ਮੌਜੂਦਗੀ ਵਿੱਚ ਕਿਹਾ ਸੀ ਕਿ ਜੇਕਰ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਮੇਰੇ ਕੋਲ ਆਓ, ਯਾਨੀ ਕਿ Arvind kejriwal ਦੇ ਵੱਲੋਂ ਮੁੱਖ ਮੰਤਰੀ Bhagwant Mann ਨੂੰ ਸਾਇਲੈਂਟ ਕੀਤਾ ਗਿਆ ਤੇ ਵਿਧਾਇਕਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਮੇਰੇ ਕੋਲ ਕਿਸੇ ਵੀ ਕੰਮ ਦੇ ਲਈ ਆ ਸਕਦੇ ਹੋ, ਮੈਂ ਤੁਹਾਡੇ ਲਈ 24 ਘੰਟੇ ਹਾਜ਼ਰ ਹਾਂ। ਕਿਉਂਕਿ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਤੇ Arvind kejriwal ਸਮਝ ਚੁੱਕੇ ਕਿ ਜੇਕਰ ਆਮ ਆਦਮੀ ਪਾਰਟੀ ਨੇ ਇਸ ਤੋਂ ਬਾਅਦ ਅੱਗੇ ਵਧਣਾ ਹੈ ਤਾਂ ਉਹਨਾਂ ਦੇ ਲਈ ਪੰਜਾਬ ਸਭ ਤੋਂ ਜ਼ਰੂਰੀ ਆ। ਸਿਰਫ Arvind kejriwal ਆਪਣੀ ਗੱਲ ਕਹਿੰਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਵਿਧਾਇਕਾਂ ਨੂੰ ਖਾਣਾ ਖਾਣ ਦੇ ਲਈ ਕਿਹਾ ਜਾਂਦਾ ਹੈ, ਮੰਤਰੀਆਂ ਦੇ ਨਾਲ ਵੀ Arvind kejriwal ਇੱਕਾ ਦੁੱਕਾ ਮਿੰਟ ਇੱਕ ਗੱਲਬਾਤ ਕਰਦੇ ਨੇ। ਪਰ ਸ਼ਾਮ ਦੇ ਸਮੇਂ ਅਮਨ ਅਰੋੜਾ ਦੇ ਨਾਲ ਮੁੱਖ ਮੰਤਰੀ Bhagwant Mann ਨੂੰ ਸਾਈਡਲਾਈਨ ਕਰਕੇ Arvind kejriwal ਤੇ ਅਮਨ ਅਰੋੜਾ ਦੀ ਇੱਕ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਵਿੱਚ ਕੀ ਕੁਝ ਹੋਇਆ ਇਹ ਤਾਂ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਜੋ ਕੱਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਬੁਲਾਇਆ ਗਿਆ ਸੀ ਉਹਨਾਂ ਦੇ ਵਿੱਚ ਕਿਸੇ ਵਿਧਾਇਕ ਦੀ ਕੋਈ ਵੀ ਖਾਸੀ ਗੱਲ ਨਹੀਂ ਸੁਣੀ ਗਈ। ਸਿਰਫ Arvind kejriwal ਆਪਣਾ ਸੰਦੇਸ਼ ਦਿੰਦੇ ਨੇ ਤੇ ਇਹ ਮੀਟਿੰਗ ਖਤਮ ਹੋ ਜਾਂਦੀ ਆ। ਹੁਣ ਚਰਚਾ ਇਹ ਹੈ ਕਿ Arvind kejriwal ਦੇ ਵੱਲੋਂ ਸਿਰਫ ਇਹ ਸਾਬਤ ਕੀਤਾ ਜਾ ਰਿਹਾ ਹੈ ਜਾਂ ਇਹ ਦਰਸਾਉਣ ਦੀ ਕੋਸ਼ਿਸ਼ ਸੀ ਕਿ ਮੈਂ ਆਮ ਆਦਮੀ ਪਾਰਟੀ ਦਾ ਸੁਪਰੀਮੋ ਆ, ਭਲਾ ਮੈਂ ਆਪਣੀ ਸੀਟ ਹਾਰ ਗਿਆ, ਭਲਾ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਨਹੀਂ ਬਣੀ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਬੌਸ Arvind kejriwal ਯਾਨੀ ਕਿ ਮੈਂ ਆ। ਇਹ Arvind kejriwal ਦਾ ਇੱਕ ਸੰਦੇਸ਼ ਦੇਣ ਦਾ ਤਰੀਕਾ ਸੀ ਜੋ ਹੁਣ ਚਰਚਾ ਹੋ ਰਹੀ ਆ। ਧੰਨਵਾਦ।